ਜ਼ਿਲ੍ਹਾ ਮਾਨਸਾ ਦੇ ਕਸਬਾ ਭੀਖੀ ਵਿਖੇ ਸ੍ਰੀ ਦੁਰਗਾ ਮੰਦਿਰ ਸ੍ਰੀ ਮਧਦੇਵੀ ਭਗਵਤ ਪੁਰਾਤਨ ਸਪਤਾਹ ਉਤਸਵ ਦੇ ਤਹਿਤ ਮਧਦੇਵੀ ਭਾਗਵਤ ਪੁਰਾਣ ਦੇ ਪਾਠ ਦਾ ਭੋਗ ਪਾਇਆ ਗਿਆ। ਇਸ ਮੌਕੇ ਤੇ ਸੰਸਥਾ ਦੇ ਪ੍ਰਧਾਨ ਵਿਕਾਸ ਸ਼ਰਮਾ ਉਰਫ ਵਿੱਕੀ ਨੇ ਕਿਹਾ ਕਿ ਅੱਠ ਜਨਵਰੀ ਨੂੰ ਸ਼ੁਰੂ ਹੋਏ ਉਤਸਵ ਦੌਰਾਨ ਡਾਕਟਰ ਨਵੀਨ ਸ਼ਾਸਤਰੀ ਜੀ ਵੱਲੋਂ ਕਥਾ ਦਾ ਪ੍ਰਵਚਨ ਕੀਤਾ ਗਿਆ ਅਤੇ ਅੱਜ ਹਵਨ ਯੱਗ ਤੋਂ ਬਾਅਦ ਭਗਵਤ ਪੁਰਾਣ ਪਾਠ ਦੇ ਭੋਗ ਪਾਏ ਗਏ ਹਨ ਅਤੇ ਕੰਜਕ ਪੂਜਨ ਵੀ ਕੀਤਾ ਗਿਆ ਹੈ। ਇਸ ਮੌਕੇ ਤੇ ਭਗਤਾਂ ਨੂੰ ਦੁਰਗਾ ਮਾਤਾ ਦੀ ਕਥਾ ਵੀ ਸੁਣਾਈ ਗਈ। ਉਹਨਾਂ ਨੇ ਦੱਸਿਆ ਕਿ ਭੋਗ ਤੋਂ ਬਾਅਦ ਅਟੁੱਟ ਲੰਗਰ ਵੀ ਵਰਤਾਇਆ ਗਿਆ।
ਇਹ ਹੈ ਪਾਠ ਦਾ ਭੋਗ, ਉਹਦੇ ਬਾਰੇ ਦਿਓ ਜਾਣ।
ਹਾਂਜੀ, ਸ਼੍ਰੀ ਦੁਰਗਾ ਮੰਦਿਰ ਰਾਮਬਾਗ ਰੋਡ ਭੀਖੀ ਜੀ, ਜੋ ਕਿ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਹਰ ਸਾਲ ਇੱਥੇ ਸਾਲਾਨਾ ਅੱਠ ਜਨਵਰੀ ਤੋਂ ਲੈ ਕੇ ਚੌਦਾਂ ਜਨਵਰੀ ਤੱਕ ਸਪਤਾਹਾਂ ਦੇ ਭੋਗ ਪਾਏ ਜਾਂਦੇ ਨੇ ਜੀ। ਇਹ ਤਰੀਕ ਸੇਮ ਹੀ ਹੁੰਦੀ ਹੈ ਜੀ। ਅੱਜ ਤੋਂ ਪੰਜਾਹ ਸਾਲ ਤੋਂ ਹੋ ਗਏ ਕੰਮ ਨੂੰ ਚੱਲਦਿਆਂ ਨੂੰ ਜੀ ਸਪਤਾਹਾਂ ਨੂੰ। ਬਾਕੀ ਭੋਗ ਪਾਏ ਗਏ ਨੇ। ਡਾਕਟਰ ਨਵੀਨ ਸ਼ਾਸਤਰੀ ਜੀ ਨੇ ਇੱਥੇ ਕਥਾ ਕਰੀ ਹੈ ਜੀ। ਕਥਾ ਦੇ ਭੋਗ ਹੁਣ ਪੈ ਚੁੱਕੇ ਨੇ, ਲੰਗਰ ਅਟੁੱਟ ਵਰਤ ਰਿਹਾ ਹੈ। ਮਹਾਮਾਈ ਦੀ ਕਿਰਪਾ ਹੈ ਜੀ। ਇਹ ਮੰਦਿਰ ਰਾਮਬਾਗ ਰੋਡ ਤੇ ਸਥਿਤ ਹੈ। ਜੈ ਮਾਤਾ ਦੀ।
Aone Punjabi TV ਦੇ ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਖਾਸ ਰਿਪੋਰਟ। ਜ਼ਿਲ੍ਹਾ ਮਾਨਸਾ ਦੇ ਕਸਬਾ ਭੀਖੀ ਵਿਖੇ ਸ੍ਰੀ ਦੁਰਗਾ ਮੰਦਿਰ ਸ੍ਰੀ ਮਧਦੇਵੀ ਭਗਵਤ ਪੁਰਾਤਨ ਸਪਤਾਹ ਉਤਸਵ ਦੇ ਤਹਿਤ ਮਧਦੇਵੀ ਭਾਗਵਤ ਪੁਰਾਣ ਦੇ ਪਾਠ ਦਾ ਭੋਗ ਪਾਇਆ ਗਿਆ। ਇਸ ਮੌਕੇ ਤੇ ਸੰਸਥਾ ਦੇ ਪ੍ਰਧਾਨ ਵਿਕਾਸ ਸ਼ਰਮਾ ਉਰਫ ਵਿੱਕੀ ਨੇ ਕਿਹਾ ਕਿ ਅੱਠ ਜਨਵਰੀ ਨੂੰ ਸ਼ੁਰੂ ਹੋਏ ਉਤਸਵ ਦੌਰਾਨ ਡਾਕਟਰ ਨਵੀਨ ਸ਼ਾਸਤਰੀ ਜੀ ਵੱਲੋਂ ਕਥਾ ਦਾ ਪ੍ਰਵਚਨ ਕੀਤਾ ਗਿਆ ਅਤੇ ਅੱਜ ਹਵਨ ਯੱਗ ਤੋਂ ਬਾਅਦ ਭਗਵਤ ਪੁਰਾਣ ਪਾਠ ਦੇ ਭੋਗ ਪਾਏ ਗਏ ਹਨ ਅਤੇ ਕੰਜਕ ਪੂਜਨ ਵੀ ਕੀਤਾ ਗਿਆ ਹੈ। ਇਸ ਮੌਕੇ ਤੇ ਭਗਤਾਂ ਨੂੰ ਦੁਰਗਾ ਮਾਤਾ ਦੀ ਕਥਾ ਵੀ ਸੁਣਾਈ ਗਈ। ਉਹਨਾਂ ਨੇ ਦੱਸਿਆ ਕਿ ਭੋਗ ਤੋਂ ਬਾਅਦ ਅਟੁੱਟ ਲੰਗਰ ਵੀ ਵਰਤਾਇਆ ਗਿਆ।
ਇਹ ਹੈ ਪਾਠ ਦਾ ਭੋਗ, ਉਹਦੇ ਬਾਰੇ ਦਿਓ ਜਾਣ।
ਹਾਂਜੀ, ਸ਼੍ਰੀ ਦੁਰਗਾ ਮੰਦਿਰ ਰਾਮਬਾਗ ਰੋਡ ਭੀਖੀ ਜੀ, ਜੋ ਕਿ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਹਰ ਸਾਲ ਇੱਥੇ ਸਾਲਾਨਾ ਅੱਠ ਜਨਵਰੀ ਤੋਂ ਲੈ ਕੇ ਚੌਦਾਂ ਜਨਵਰੀ ਤੱਕ ਸਪਤਾਹਾਂ ਦੇ ਭੋਗ ਪਾਏ ਜਾਂਦੇ ਨੇ ਜੀ। ਇਹ ਤਰੀਕ ਸੇਮ ਹੀ ਹੁੰਦੀ ਹੈ ਜੀ। ਅੱਜ ਤੋਂ ਪੰਜਾਹ ਸਾਲ ਤੋਂ ਹੋ ਗਏ ਕੰਮ ਨੂੰ ਚੱਲਦਿਆਂ ਨੂੰ ਜੀ ਸਪਤਾਹਾਂ ਨੂੰ। ਬਾਕੀ ਭੋਗ ਪਾਏ ਗਏ ਨੇ। ਡਾਕਟਰ ਨਵੀਨ ਸ਼ਾਸਤਰੀ ਜੀ ਨੇ ਇੱਥੇ ਕਥਾ ਕਰੀ ਹੈ ਜੀ। ਕਥਾ ਦੇ ਭੋਗ ਹੁਣ ਪੈ ਚੁੱਕੇ ਨੇ, ਲੰਗਰ ਅਟੁੱਟ ਵਰਤ ਰਿਹਾ ਹੈ। ਮਹਾਮਾਈ ਦੀ ਕਿਰਪਾ ਹੈ ਜੀ। ਇਹ ਮੰਦਿਰ ਰਾਮਬਾਗ ਰੋਡ ਤੇ ਸਥਿਤ ਹੈ। ਜੈ ਮਾਤਾ ਦੀ।
Aone Punjabi TV ਦੇ ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਖਾਸ ਰਿਪੋਰਟ। ਜ਼ਿਲ੍ਹਾ ਮਾਨਸਾ ਦੇ ਕਸਬਾ ਭੀਖੀ ਵਿਖੇ ਸ੍ਰੀ ਦੁਰਗਾ ਮੰਦਿਰ ਸ੍ਰੀ ਮਧਦੇਵੀ ਭਗਵਤ ਪੁਰਾਤਨ ਸਪਤਾਹ ਉਤਸਵ ਦੇ ਤਹਿਤ ਮਧਦੇਵੀ ਭਾਗਵਤ ਪੁਰਾਣ ਦੇ ਪਾਠ ਦਾ ਭੋਗ ਪਾਇਆ ਗਿਆ। ਇਸ ਮੌਕੇ ਤੇ ਸੰਸਥਾ ਦੇ ਪ੍ਰਧਾਨ ਵਿਕਾਸ ਸ਼ਰਮਾ ਉਰਫ ਵਿੱਕੀ ਨੇ ਕਿਹਾ ਕਿ ਅੱਠ ਜਨਵਰੀ ਨੂੰ ਸ਼ੁਰੂ ਹੋਏ ਉਤਸਵ ਦੌਰਾਨ ਡਾਕਟਰ ਨਵੀਨ ਸ਼ਾਸਤਰੀ ਜੀ ਵੱਲੋਂ ਕਥਾ ਦਾ ਪ੍ਰਵਚਨ ਕੀਤਾ ਗਿਆ ਅਤੇ ਅੱਜ ਹਵਨ ਯੱਗ ਤੋਂ ਬਾਅਦ ਭਗਵਤ ਪੁਰਾਣ ਪਾਠ ਦੇ ਭੋਗ ਪਾਏ ਗਏ ਹਨ ਅਤੇ ਕੰਜਕ ਪੂਜਨ ਵੀ ਕੀਤਾ ਗਿਆ ਹੈ। ਇਸ ਮੌਕੇ ਤੇ ਭਗਤਾਂ ਨੂੰ ਦੁਰਗਾ ਮਾਤਾ ਦੀ ਕਥਾ ਵੀ ਸੁਣਾਈ ਗਈ। ਉਹਨਾਂ ਨੇ ਦੱਸਿਆ ਕਿ ਭੋਗ ਤੋਂ ਬਾਅਦ ਅਟੁੱਟ ਲੰਗਰ ਵੀ ਵਰਤਾਇਆ ਗਿਆ।
ਇਹ ਹੈ ਪਾਠ ਦਾ ਭੋਗ, ਉਹਦੇ ਬਾਰੇ ਦਿਓ ਜਾਣ।
ਹਾਂਜੀ, ਸ਼੍ਰੀ ਦੁਰਗਾ ਮੰਦਿਰ ਰਾਮਬਾਗ ਰੋਡ ਭੀਖੀ ਜੀ, ਜੋ ਕਿ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਹਰ ਸਾਲ ਇੱਥੇ ਸਾਲਾਨਾ ਅੱਠ ਜਨਵਰੀ ਤੋਂ ਲੈ ਕੇ ਚੌਦਾਂ ਜਨਵਰੀ ਤੱਕ ਸਪਤਾਹਾਂ ਦੇ ਭੋਗ ਪਾਏ ਜਾਂਦੇ ਨੇ ਜੀ। ਇਹ ਤਰੀਕ ਸੇਮ ਹੀ ਹੁੰਦੀ ਹੈ ਜੀ। ਅੱਜ ਤੋਂ ਪੰਜਾਹ ਸਾਲ ਤੋਂ ਹੋ ਗਏ ਇਹ ਕੰਮ ਨੂੰ ਚੱਲਦਿਆਂ ਨੂੰ ਜੀ ਸਪਤਾਹਾਂ ਨੂੰ। ਬਾਕੀ ਭੋਗ ਪਾਏ ਗਏ ਨੇ। ਡਾਕਟਰ ਨਵੀਨ ਸ਼ਾਸਤਰੀ ਜੀ ਨੇ ਇੱਥੇ ਕਥਾ ਕਰੀ ਹੈ ਜੀ। ਕਥਾ ਦੇ ਭੋਗ ਹੁਣ ਪੈ ਚੁੱਕੇ ਨੇ, ਲੰਗਰ ਅਟੁੱਟ ਵਰਤ ਰਿਹਾ ਹੈ। ਮਹਾਮਾਈ ਦੀ ਕਿਰਪਾ ਹੈ ਜੀ। ਇਹ ਮੰਦਿਰ ਰਾਮਬਾਗ ਰੋਡ ਤੇ ਸਥਿਤ ਹੈ। ਜੈ ਮਾਤਾ ਦੀ।
Aone Punjabi TV ਦੇ ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਖਾਸ ਰਿਪੋਰਟ।